ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੁੱਖਾਂ ਦੀ ਪਿਗਮੈਂਟਸ ਬਾਰੇ ਗੱਲ ਕਰਾਂਗੇ, ਉਹਦਾ ਰੰਗ ਕਿਉਂ ਪੱਤਿਆਂ ਦਾ ਅਲੱਗ-ਅਲੱਗ ਦਿਖਦਾ, ਇਹਦੇ ਉੱਪਰ ਚਰਚਾ ਕਰਾਂਗੇ। ਜਿਹੜਾ ਹਰਾ ਰੰਗ ਹੈਗਾ ਕਲੋਰੋਫਿਲ ਪਿਗਮੈਂਟ ਕਰਕੇ ਹੈਗਾ ਰੁੱਖਾਂ ਦੇ ਵਿੱਚ। ਜਦੋਂ ਸਰਦੀ ਆਉਂਦੀ ਹੈ ਫਿਰ ਪੱਤੇ ਜਿਹੜੇ ਹੈਗੇ ਆ ਉਹ ਪੀਲੇ ਹੋ ਜਾਂਦੇ, ਫਿਰ ਕਈ ਇਲਾਕਿਆਂ ਵਿੱਚ ਲਾਲ ਹੁੰਦੇ। ਮੈਪਲ ਟਰੀ ਹੈਗਾ, ਉਹ ਲਾਲ ਪੱਤੇ ਕਰਕੇ ਫਿਰ ਝੜ ਜਾਂਦੇ ਉਹਦੇ ਮਤਲਬ ਜਿਹੜੇ ਹੈਗੇ ਆ। ਹੁਣ ਗੱਲ ਹੈਗੀ ਜਿਹੜਾ ਤਾਂ ਹਰਾ ਰੰਗ ਦੱਸਿਆ ਉਹ ਕਲੋਰੋਫਿਲ ਕਰਕੇ ਪਿਗਮੈਂਟ ਕਰਕੇ ਹੈ। ਜਿਹੜਾ ਪੀਲਾ ਰੰਗ ਆ ਕੈਰੋਟੀਨੋਇਡ ਪਿਗਮੈਂਟਸ ਕਰਕੇ ਹੈਗਾ। ਉਹ ਜਦੋਂ ਕਲੋਰੋਫਿਲ ਹੁੰਦੀ ਹੈ ਨਾਲ ਹੀ ਕੈਰੋਟੀਨ ਅੰਦਰ ਹੀ ਹੁੰਦੀ ਹੈ। ਮਤਲਬ ਜਦੋਂ ਕਲੋਰੋਫਿਲ ਪਿਗਮੈਂਟ ਰੁੱਖ ਸ਼ੈੱਡ ਕਰ ਦਿੰਦੇ ਆ, ਛੱਡ ਦਿੰਦੇ ਹੈਗੇ ਆ, ਤਾਂ ਉਹ ਸਾਨੂੰ ਜਿਹੜੀਆਂ ਹੈਗੀ ਕੈਰੋਟੀਨੋਇਡ ਪਿਗਮੈਂਟ ਦਿਖਦੀ ਆ, ਸਾਡਾ ਪੀਲਾ ਰੰਗ ਦਿਖਣਾ। ਹੁਣ ਚਰਚਾ ਜਿਹੜੀ ਅੱਜ ਦੀ ਹੈਗੀ, ਲਾਲ ਰੰਗ ਕਿਉਂ ਦਿਖਦਾ, ਇਹ ਚਰਚਾ ਕਰਾਂਗੇ। ਇਹ ਰੈੱਡ ਪਿਗਮੈਂਟ ਜਿਹੜੇ ਹੈਗੇ ਐਂਥੋਸਾਇਨਿਨ ਕਰਕੇ ਹੈਗਾ। ਇਹ ਇੱਕ ਪਿਗਮੈਂਟਸ ਅਲੱਗ ਹੈਗੀਆਂ। ਇਹ ਰੁੱਖ ਮਤਲਬ ਸਰਦੀ ਜਾਣ ਲੱਗੇ ਹੀ ਬਣਾਉਂਦਾ ਹੈਗਾ। ਸਾਨੂੰ ਸਮਝਣਾ ਪੈਣਾ ਇਹਦਾ ਫੰਕਸ਼ਨ ਕੀ ਆ। ਇਹ ਮਤਲਬ ਹਿਡਨ ਨਹੀਂ ਹੁੰਦੀਆਂ ਕੈਰੋਟੀਨੋਇਡ ਪਿਗਮੈਂਟ ਵਾਂਗੂ, ਤਾਂ ਇਹ ਰੁੱਖ ਜਦੋਂ ਜਦੋਂ ਸਰਦੀ ਬਣ ਜਾਂਦਾ ਉਦੋਂ ਬਣਾਉਂਦਾ ਹੈਗਾ। ਤਾਂ ਜਦੋਂ ਇਹ ਠੰਡੀਆਂ ਰਾਤਾਂ ਤੇ ਥੋੜ੍ਹੇ ਹਲਕੇ ਗਰਮ ਦਿਨ ਹੁੰਦੇ ਆ, ਉਸ ਵਕਤ ਫਿਰ ਜਿਹੜਾ ਰੁੱਖ ਹੈਗਾ, ਰੁੱਖਾਂ ਦੇ ਪੱਤਿਆਂ ਵਿੱਚ ਜਿਹੜਾ ਸ਼ੂਗਰ ਟਰੈਪ ਹੋਇਆ ਹੁੰਦਾ, ਉਹਨੇ ਭੇਜਣਾ ਹੁੰਦਾ ਮਤਲਬ ਆਪਣੇ ਤਣੇ ਵੱਲ ਨੂੰ, ਤਾਂ ਕਿ ਲਾਸਟ ਜਿਹੜਾ ਰਿਜ਼ੋਰਟ ਵੀ ਹੈਗਾ, ਲਾਸਟ ਸ਼ੂਗਰ ਜਿਹੜਾ ਪੱਤਿਆਂ ਨੇ ਬਣਾਇਆ ਫੋਟੋਸਿੰਥੇਸਿਸ ਰਾਹੀਂ, ਉਹ ਉਹਦੇ ਤਣੇ ਤੱਕ ਪਹੁੰਚ ਜਾਏ ਸਰਦੀ ਕੱਢਣ ਵਾਸਤੇ। ਹੁਣ ਜਿਹੜਾ ਇਹ ਜਿਹੜੀ ਪਿਗਮੈਂਟਸ ਹੈਗੀਆਂ ਐਂਥੋਸਾਇਨਿਨ, ਉਸ ਨੂੰ ਕੁਝ ਸਮਾਂ ਹੋਰ ਦਿੰਦੇ ਆ। ਇਹਨੇ ਸਨਸਕ੍ਰੀਨ ਦਾ ਕੰਮ ਕਰਦੀਆਂ ਹੈਗੀਆਂ ਇਹ ਪਿਗਮੈਂਟਸ ਹੈਗੀਆਂ। ਇਹ ਜਿਹੜੀ ਅਲਾਉ ਕਰਦੀ ਆ ਰੁੱਖ ਨੂੰ ਵੀ ਜਿਹੜਾ ਅਖੀਰਲਾ ਜਿਹੜਾ ਤੁਪਕੇ ਲਾਸਟ ਸ਼ੂਗਰ ਦੇ ਜਿਹੜੇ ਤੁਪਕੇ, ਨਿਊਟ੍ਰੀਐਂਟ ਦੇ ਤੁਪਕੇ ਹੈਗੇ, ਉਹ ਵੀ ਮਤਲਬ ਆਪਦੇ ਸਰਦੀ ਕੱਢਣ ਵਾਸਤੇ ਆਪਣੇ ਤਣੇ ਵਿੱਚ ਲੈ ਜਾਣਾ। ਇਹ ਇਹਦਾ ਐਂਥੋਸਾਇਨਿਨ ਦਾ ਫੰਕਸ਼ਨ ਹੈਗਾ। ਉਸ ਤੋਂ ਬਾਅਦ ਫਿਰ ਜਦੋਂ ਇਹ ਕਾਰਜ ਕਰ ਲੈਂਦਾ ਰੁੱਖ ਸਾਰਾ, ਜਿਹੜਾ ਸ਼ੂਗਰ ਹੈਗਾ, ਨਿਊਟ੍ਰੀਐਂਟ ਹੈਗਾ, ਸਰਦੀ ਨੂੰ ਕੱਢਣ ਵਾਸਤੇ ਆਪਦੇ ਤਣੇ 'ਚ ਲੈ ਜਾਂਦਾ, ਫਿਰ ਇਹ ਜਿਹੜੀਆਂ ਪਿਗਮੈਂਟਸ ਹੈਗੀਆਂ ਖਤਮ ਹੋ ਜਾਂਦੀਆਂ, ਫਿਰ ਇਹ ਪੱਤੇ ਜਿਹੜੇ ਹੈ ਬਰਾਊਨ ਹੋ ਕੇ ਥੱਲੇ ਗਿਰ ਜਾਂਦੇ ਹੈਗੇ ਆ। ਇਹ ਸਾਨੂੰ ਪ੍ਰਕਿਰਿਆਵਾਂ ਰੁੱਖਾਂ ਦੀਆਂ ਸਮਝਣੀਆਂ ਪੈਣੀਆਂ, ਕਿਉਂਕਿ ਕੁਦਰਤ ਨੇ ਬਹੁਤ ਵੱਡਾ ਇਹਨਾਂ ਨੂੰ ਕਾਰਜ ਦਿੱਤਾ ਹੈਗਾ। ਇਹਨਾਂ ਪਿਗਮੈਂਟਸ ਕਰਕੇ ਜਿਹੜੇ ਰੁੱਖ ਦੇ ਹਰਾ ਰੰਗ ਦੇ ਤਾਂ ਕਲੋਰੋਫਿਲ ਪਿਗਮੈਂਟ ਕਰਕੇ, ਯੈਲੋ ਰੰਗ ਪੱਤਿਆਂ ਦਾ ਦਿਖਦਾ ਸਰਦੀ ਆਉਂਦੀ ਹੈ ਕੈਰੋਟੀਨੋਇਡ ਪਿਗਮੈਂਟਸ ਕਰਕੇ, ਜਿਹੜਾ ਲਾਲ ਰੰਗ ਦਿਖਦਾ ਉਹ ਸ਼ੂਗਰ ਨੂੰ ਤਣੇ ਤੱਕ ਪਹੁੰਚਾਉਣ ਲਈ ਇਹ ਮਤਲਬ ਕਹਿੰਦਾ ਐਂਥੋਸਾਇਨਿਨ ਪਿਗਮੈਂਟਸ ਕਰਕੇ ਦਿਖਦਾ ਹੈ। ਧੰਨਵਾਦ ਜੀ।